ਕੀ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ ਜੀ? ਬਾਕੀ ਕੀ ਹਾਲ ਤੁਹਾਡੇ ਝੋਨਿਆਂ ਦੇ, ਤੁਸੀਂ ਵੀ ਦੱਸਿਓ ਕਮੈਂਟ 'ਚ। ਆ ਜੀ PR 131 ਅੱਜ 86 ਦਿਨਾਂ ਦਾ ਹੋ ਗਿਆ। ਬਹੁਤ ਵਧੀਆ ਗਰੋਥ ਕੀਤੀ ਇਹਨੇ। ਦੋ ਸਪਰੇਆਂ ਕਰਤੀਆਂ, ਪਹਿਲਾਂ ਕੀਤੀ 62 ਦਿਨਾਂ ਤੇ ਇੱਕ ਸੁੰਡੀ ਵਾਲੀ, ਇੱਕ ਨਾਲ ਫੰਗਸ ਵਾਲੀ। ਫਿਰ ਦੁਬਾਰਾ ਕੀਤੀ 82 ਦਿਨ ਤੇ, ਇੱਕ ਫੰਗਸ ਵਾਲੀ ਤੇ ਇੱਕ ਤੇਲੇ ਵਾਲੀ। ਫੰਗਸ ਵਾਲੀ ਕੀਤੀ ਐਮਿਸਟਰ ਟੋਪ ਵਾਲਾ ਸਾਲਟ ਤੇ ਚੈਸ ਤੇਲੇ ਵਾਲਾ ਸਾਲਟ ਕੀਤਾ ਸੀ। ਬਹੁਤ ਵਧੀਆ ਗਰੋਥ ਰਹੀ ਇਹਦੀ ਅੱਜ ਤੱਕ। ਕਿਤੇ ਕਿਤੇ ਨਿਸਰਨ ਡੈ ਪਈ ਆ, ਕਿਤੇ ਕਿਤੇ ਪਾਈਪਾਂ ਭਰ ਗਈ ਆ ਤੇ ਕਿਤੇ ਕਿਤੇ ਅਜੇ ਪਾਈਪਾਂ ਇਹ ਭਰ ਰਹੀ ਆ। ਬਾਕੀ ਪਹਿਲਾਂ ਵੇਖਣ 'ਚ ਨਾ ਇਹ ਲੱਗਦੀ ਸੀ ਵੀ ਜਿੱਦਾਂ ਨਾ ਹਾਈਟ ਘੱਟ ਕਰੂਗੀ, ਪਰ ਬਾਅਦ 'ਚ ਹੁਣ ਯਕਦਮ ਹੀ ਇਹਨੇ ਨਾ ਬਹੁਤ ਜ਼ਿਆਦਾ ਹਾਈਟ ਕਰ ਲਈ ਆ। ਬਹੁਤ ਹੀ ਵਧੀਆ ਖੜੀ ਆ। ਬਾਕੀ ਝਾੜ ਤੇ ਵੇਖੋ ਕੀ ਬਣਦਾ। 128 ਤਾਂ ਵਧੀਆ ਨਿਕਲੀ ਸੀ ਪਿਛਲੀ ਵਾਰ, ਇਸ ਵਾਰ ਵੇਖੋ 131 ਦਾ ਕੀ ਬਣਦਾ। ਬਾਕੀ ਮੁੰਜਰ ਜਿਹੜੀ 31 ਦੀ ਆ, ਉਹ 28 ਨਾਲੋਂ ਨਾ ਦਾਣਿਆਂ ਦੀ ਗਿਣਤੀ ਘੱਟ ਵਾ। ਇਹ ਗੱਲ ਦਾ ਥੋੜਾ ਜਿਹਾ ਫਿਕਰ ਪਿਆ ਵਾ। ਬਾਕੀ ਜੇ ਕਿਸੇ ਮੇਰੇ ਭਰਾ ਨੇ ਲਾਈ ਆ ਤੇ ਉਹ ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿੰਨੇ ਦਾਣੇ ਹੁੰਦੇ ਇੱਕ ਮੁੰਜਰ 'ਚ। ਮੈਂ ਗਿਣੇ ਸੀ 220 ਤੋਂ ਲੈ ਕੇ 230, 180, 200, 210 ਇੰਨੇ ਕੁ ਰਹਿੰਦੇ ਆ। ਬਾਕੀ ਹੱਲੇ ਮੁੰਜਰਾਂ ਕਾਫੀ ਨਿਕਲਣ ਵਾਲੀਆਂ ਨੇ, ਜਦੋਂ ਸਾਰੀਆਂ ਨਿਕਲ ਆਈਆਂ ਫੇਰ ਪਤਾ ਲੱਗੂਗਾ ਦਾਣਿਆਂ ਦੀ ਗਿਣਤੀ ਦਾ ਪ੍ਰੋਪਰ। ਬਾਕੀ ਇਹਨੂੰ ਖਾਦ ਪਾਣੀ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, 3.25 ਬੋਰੀਆਂ ਯੂਰੀਆ ਪੈ ਗਈ ਆ, ਅੱਧੀ ਡਾਇਆ, ਅੱਧੀ ਪੋਟਾਸ਼ ਇਹ ਤੇ 8 ਕਿਲੋ ਜਿੰਕ ਪੈ ਗਈ ਆ। ਪਹਿਲਾਂ ਪਹਿਲਾਂ ਨਾ ਬਹੁਤ ਛੋਟੀ ਲੱਗਦੀ, ਬਹੁਤ ਹੀ ਜ਼ਿਆਦਾ ਨਾ ਐਉਂ ਲੱਗਦਾ ਸੀ ਜਿੱਦਾਂ ਨਾ ਯੂਰੀਆ ਹੋਰ ਪਾ ਦਈਏ, ਪਰ ਹੁਣ ਯਕਦਮ ਆ ਕੇ ਇਹਨੇ ਨਾ ਪੱਤਾ ਹਾਰਡ ਵੀ ਹੋ ਗਿਆ ਤੇ ਚੌੜਾ ਵੀ ਹੋ ਗਿਆ ਤੇ ਹਾਈਟ ਵੀ ਇਹਨੇ ਯਕਦਮ ਹੀ ਆਪਣੀ ਨਾ ਕਰਤੀ ਆ। ਬਾਕੀ ਗਰੋਥ ਬੜੀ ਵਧੀਆ ਇਹਦੀ। ਹੁਣ ਇਹਦਾ ਝਾੜ ਤੇ ਪਤਾ ਲੱਗੂਗਾ, ਝਾੜ ਤੇ ਵੀ ਤੁਹਾਨੂੰ ਇੱਕ ਵੀਡੀਓ ਪਾ ਕੇ ਦੱਸ ਦਾਂਗੇ ਕੀ ਨਿਕਲਿਆ ਇਹਦਾ ਝਾੜ। ਬਾਕੀ ਹੋਰ ਮੇਰੇ ਵੀਰਾਂ ਨੇ ਜਿਨ੍ਹਾਂ ਨੇ ਲਾਈ ਆ, ਉਹ ਵੀ ਦੱਸਿਓ ਵੀ ਤੁਹਾਡੇ ਕਿਵੇਂ ਦੀ ਆ, ਠੀਕ ਆ ਵਰਾਇਟੀ। ਆਪਣੇ ਦਾ ਨਾ ਫੁੱਲ ਘੈਂਟ ਖੜੀ ਆ, ਪੂਰੀ ਆਸ ਆ ਵੀ ਵਧੀਆ ਝਾੜ ਦਊਗੀ। ਬਾਕੀ ਮਹਾਰਾਜ ਦੇ ਹੱਥ ਆ, ਰੱਬ ਦੇ ਹੱਥ ਆ, ਜੋ ਕਰੂਗਾ। ਵੈਸੇ ਇਸ ਟਾਈਮ ਨਾ ਸਾਰੀਆਂ ਵਰਾਇਟੀਆਂ ਨਾਲੋਂ, 10 ਨਾਲੋਂ, 28 ਨਾਲੋਂ ਇਹਦੀ ਦਿੱਖ ਬਹੁਤ ਸੋਹਣੀ ਆ। ਬਾਕੀ ਸਬਸਕ੍ਰਾਈਬ ਕਰ ਲਿਓ ਚੈਨਲ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।